ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਜਨਮ ਉਤਸਵ ਸ਼੍ਰੀ ਕ੍ਰਿਸ਼ਨ ਜਨਮਅਸ਼ਟਮੀ ਸ਼ੰਕਰ ਧਾਮ ਮੰਦਿਰ ਆਕਾਸ਼ ਐਵਨਿਊ, ਫਤਿਹਗੜ੍ਹ ਚੂੜੀਆਂ ਰੋਡ ਵਿਖੇ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਪ੍ਰਸਿੱਧ ਭਜਨ ਗਾਇਕਾ ਦੀਕਸ਼ਾ ਸ਼ਰਮਾ ਨੇ ਠਾਕੁਰ ਜੀ ਦਾ ਗੁਣਗਾਨ ਕਰ ਮੰਦਿਰ ਵਿਖੇ ਰੌਣਕਾਂ ਲਗਾਈਆਂ। ਸ਼ੰਕਰ ਧਾਮ ਚੈਰੀਟੇਬਲ ਸੁਸਾਇਟੀ ਦੇ ਚੇਅਰਮੈਨ ਬੀ ਐਲ ਸ਼ਰਮਾ, ਸਰਪ੍ਰਸਤ ਦੇਸਰਾਜ ਲੁਥਰਾ, ਪ੍ਰਧਾਨ ਸ਼ਮਸ਼ੇਰ ਸਿੰਘ, ਸੀਨੀਅਰ ਮੀਤ ਪ੍ਰਧਾਨ ਰੀਨਾ ਜੇਤਲੀ, ਕਨਵੀਨਰ ਰਾਕੇਸ਼ ਕਪੂਰ, ਜਨਰਲ ਸੈਕਟਰੀ ਸੁਮਨ ਅਗਰਵਾਲ, ਖਜ਼ਾਨਚੀ ਸਨੀ ਕਪੂਰ ਅਤੇ ਪੀਆਰਓ ਅਜੇ ਤ੍ਰੇਹਨ ਨੇ ਸਭ ਨੂੰ ਸ਼੍ਰੀ ਕ੍ਰਿਸ਼ਨ ਜਨਮਅਸ਼ਟਮੀ ਦੇ ਪਾਵਨ ਦਿਹਾੜੇ ਦੀ ਵਧਾਈ ਦਿੱਤੀ। ਇਸ ਮੌਕੇ ਪੂਰੇ ਮੰਦਿਰ ਪਰਿਸਰ ਨੂੰ ਸੁੰਦਰ ਫੁੱਲਾਂ ਨਾਲ ਸਜਾਇਆ ਗਿਆ ਅਤੇ ਠਾਕੁਰ ਜੀ ਦੇ ਝੂਲੇ ਸਜਾਏ ਗਏ। ਇਸ ਮੌਕੇ ਫਾਈਨੈਂਸ ਸੈਕਟਰੀ ਵਿਜੇ ਦੱਤਾ, ਡਾਕਟਰ ਵਰਿੰਦਰ ਸ਼ਰਮਾ, ਅਸ਼ੋਕ ਖੰਨਾ, ਰੋਮਿਤ ਤਾਲਵਾੜ, ਅਸ਼ੋਕ ਸੇਠੀ, ਅਨਿਲ ਸ਼ਰਮਾ, ਅਸ਼ੋਕ ਤ੍ਰਿਖਾ, ਵਿਸ਼ਾਲ ਅਰੋੜਾ, ਕਪਿਲ ਸ਼ਰਮਾ, ਪੰਡਿਤ ਕ੍ਰਿਸ਼ਨ ਮੁਰਾਰੀ, ਪ੍ਰਣਵ ਧਵਨ, ਪੰਡਿਤ ਗੁਲਸ਼ਨ ਕੁਮਾਰ, ਉਰਵਸ਼ੀ ਸ਼ਰਮਾ, ਮਾਧੁਰੀ ਸ਼ਰਮਾ, ਮੀਨਾ ਖੰਨਾ ਅਤੇ ਸੁਸ਼ਮਾ ਤ੍ਰਿਖਾ ਸਣੇ ਸਾਰੇ ਮੈਂਬਰ ਅਤੇ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਮੰਦਿਰ ਵਿਖੇ ਹਾਜ਼ਰੀ ਭਰੀ।
तेरा दरबार सावरे जहां से न्यारा है।
ओ तेरा दरबार सावरे जहां से न्यारा है।
तेरा दरबार सावरे जहां से न्यारा है।
जिसने ध्याया उसने पाया, तेरा सहारा है।
जिसने ध्याया उसने पाया, तेरा सहारा है।
ओ तेरा दरबार सावरे जहां से न्यारा है।
तेरा दरबार सावरे जहां से न्यारा है।
बोले बांके बिहारी।
और क्या कह रही है कि
मेरे सरकार आए हैं, मेरे सरकार आए हैं,
मेरे सरकार आए हैं,
मेरे सरकार आए।
लगे कुटिया भी दुल्हन,
लगे कुटिया भी दुल्हन की,
मेरे सरकार आए।
हो करे हो दुल्हन का मेरे सरकार आए। हो करे हो दुल्हन का मेरे सरकार आए।
ਅੱਜ ਮੈਨੂੰ ਇਹ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਸ਼ੰਕਰ ਧਾਮ ਮੰਦਿਰ ਆਕਾਸ਼ ਐਵਨਿਊ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਜਨਮ ਅਸ਼ਟਮੀ ਉਤਸਵ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਸਾਰੇ ਹੀ ਸ਼ੰਕਰ ਧਾਮ ਚੈਰੀਟੇਬਲ ਸੁਸਾਇਟੀ ਦੇ ਸੇਵਕ ਪਲੱਸ ਇਲਾਕਾ ਨਿਵਾਸੀ ਸਾਰੇ ਹੀ ਇੱਥੇ ਧੂਮਧਾਮ ਨਾਲ ਆ ਕੇ ਆਨੰਦ ਉਠਾ ਰਹੇ ਨੇ। ਸਾਡੇ ਵਿੱਚ ਗਾਇਕ ਦੀਕਸ਼ਾ ਸ਼ਰਮਾ ਆਪਣੀ ਪੂਰੀ ਪਾਰਟੀ ਦੇ ਨਾਲ ਆ ਕੇ ਉਹ ਆਨੰਦਪੂਰਵਕ ਗੀਤ ਗਾ ਰਹੇ ਨੇ, ਨਾਲ ਰਾਸ ਲੀਲਾ ਵੀ ਚੱਲ ਰਹੀ ਹੈ, ਕ੍ਰਿਸ਼ਨ ਲੀਲਾ ਵੀ ਚੱਲ ਰਹੀ ਹੈ। ਮੈਂ ਇੱਕ ਗੱਲ ਕਹਾਂਗਾ ਕਿ ਵੀਹ ਸਾਲ ਹੋ ਗਏ ਨੇ ਜਨ ਸ਼ੰਕਰ ਧਾਮ ਮੰਦਿਰ ਆਕਾਸ਼ ਐਵਨਿਊ ਦੇ ਵਿੱਚ ਹਰ ਸਾਲ ਧੂਮਧਾਮ ਨਾਲ ਸ਼- ਜਨਮ ਅਸ਼ਟਮੀ ਮਨਾਈ ਜਾਂਦੀ ਹੈ। ਤੇ ਅੱਜ ਮੈਂ ਇੱਕ ਚੀਜ਼ ਨਾਲ ਕਹਾਂਗਾ ਕਿ ਸਾਡੇ ਤਿੰਨੋਂ ਮੰਦਿਰ, ਮਾਤਾ ਰਾਣੀ ਦਾ ਮੰਦਿਰ, ਕ੍ਰਿਸ਼ਨ ਰਾਧਾ ਜੀ ਦਾ ਮੰਦਿਰ ਤੇ ਰਾਮ ਦਰਬਾਰ ਜੀ ਦਾ ਮੰਦਿਰ, ਉਹ ਦੁਬਾਰਾ ਨਵੇਂ ਸਿਰੇ ਤੋਂ ਸੁਸ਼ੋਭਿਤ ਕੀਤੇ ਗਏ ਨੇ ਤੇ ਮੂਰਤੀਆਂ ਵੀ ਜਿਹੜੀਆਂ ਉਹਨਾਂ ਦੇ ਵਿੱਚ ਵੀ ਰੰਗ ਰੂਪ ਬਦਲ ਕੇ ਬਹੁਤ ਹੀ ਆਕਰਸ਼ਕ ਮੂਰਤੀਆਂ ਸਾਹਮਣੇ ਨੇ ਤੇ ਸਾਰੇ ਹੀ ਉਹ ਆਨੰਦਪੂਰਵਕ ਇਸ ਪ੍ਰੋਗਰਾਮ ਦਾ ਆਨੰਦ ਉਠਾ ਰਹੇ ਨੇ। ਮੇਰੇ ਇੱਕ ਗੱਲ ਮੈਂ ਕਹਾਂਗਾ ਕਿ ਸਾਡੇ ਵਿੱਚ ਸਾਡੇ ਸ਼ੰਕਰ ਧਾਮ ਚੈਰੀਟੇਬਲ ਸੁਸਾਇਟੀ ਦੇ ਕਨਵੀਨਰ ਕਪੂਰ ਸਾਹਿਬ, ਰਕੇਸ਼ ਕਪੂਰ ਜੀ, ਅਨਿਲ ਸ਼ਰਮਾ ਜੀ, ਸਾਡੇ ਕੈਸ਼ੀਅਰ ਸ਼੍ਰੀ ਸਨੀ ਕਪੂਰ ਜੀ, ਕਪਿਲ ਸ਼ਰਮਾ ਜੀ, ਜਿਹੜੇ ਕਿ ਸਭ ਕੁਝ ਇੱਥੇ ਕਰਦੇ ਰਹਿੰਦੇ ਨੇ, ਆਪਣਾ ਯੋਗਦਾਨ ਦਿੰਦੇ ਰਹਿੰਦੇ ਨੇ, ਤੇ ਸਾਡੇ ਨਾਲ ਬਾਕੀ ਵੀ ਹੋਰ ਸਾਰੇ ਅਸ਼ੋਕ ਖੰਨਾ ਜੀ ਨੇ। ਤੇ ਮੈਂ ਇੱਕ ਗੱਲ ਕਹਾਂਗਾ ਕਿ ਇਸ ਸਾਰੇ ਪ੍ਰੋਗਰਾਮਾਂ ਦੇ ਵਿੱਚ ਸਾਰਿਆਂ ਦੇ ਸਹਿਯੋਗ ਹੀ ਹੈ ਤਾਂ ਹੀ ਸਾਡਾ ਇਹ ਪ੍ਰੋਗਰਾਮ ਜਿਹੜਾ ਇੰਨਾ ਵਧੀਆ ਪ੍ਰੋਗਰਾਮ ਹੋ ਰਿਹਾ ਹੈ। ਹਰ ਸਾਲ ਦੀ ਤਰ੍ਹਾਂ ਇਹ ਪ੍ਰੋਗਰਾਮ ਹੁੰਦਾ ਹੈ। ਤੇ ਅੱਜ ਇੱਕ ਗੱਲ ਮੈਂ ਜ਼ਰੂਰ ਕਹਾਂਗਾ ਕਿ ਸ਼ੰਕਰ ਦਾ ਮੰਦਿਰ ਇੱਕ ਉਹ ਮੰਦਿਰ ਹੈ ਜਿਸ ਦੀ ਨੁਹਾਰ ਜਿਹੜੀ ਹੈ ਪਿਛਲੇ ਕੁਝ ਸਾਲਾਂ ਤੋਂ ਇੰਨੀ ਕੁ ਬਦਲ ਗਈ ਹੈ ਕਿ ਇੱਥੇ ਨੈਸ਼ਨਲ ਲੈਵਲ ਦੇ ਪ੍ਰੋਗਰਾਮ ਵੀ ਹੋ ਰਹੇ ਨੇ। ਜਿਸ ਤਰ੍ਹਾਂ ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ ਜਗਤ ਗੁਰੂ ਸ਼ੰਕਰਾਚਾਰੀ ਦਾ ਪ੍ਰੋਗਰਾਮ ਪੰਜਾਬ ਦੇ ਵਿੱਚ ਸਿਰਫ ਅੰਮ੍ਰਿਤਸਰ ਦੇ ਵਿੱਚ ਸਾਡੇ ਸ਼ੰਕਰ ਦਾ ਮੰਦਿਰ ਦੇ ਵਿੱਚ ਹੋਇਆ ਸੀ। ਤੇ ਮੈਂ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਵਿੱਚ ਆਏ ਅਜੇ ਜੀ, ਜਿਹੜੇ ਕਿ Vibrant Punjab Channel ਤੋਂ ਨੇ ਤੇ ਉਹ ਹਰ ਵਾਰੀ ਸਾਡੇ ਪ੍ਰੋਗਰਾਮ ਨੂੰ ਦੂਰ ਦੂਰ ਤੱਕ ਪਹੁੰਚਾਉਂਦੇ ਨੇ YouTube ਦੇ ਥਰੂ, ਤੇ ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦੀ ਹਾਂ। ਤੇ ਮੈਂ ਇੱਕ ਵਾਰੀ ਜ਼ਰੂਰ ਸਾਰਿਆਂ ਨੂੰ ਕਹਾਂਗਾ ਕਿ ਜ਼ੋਰ ਨਾਲ ਜ਼ਰੂਰ ਬੋਲੋ, ਬੋਲੋ ਬਾਂਕੇ ਬਿਹਾਰੀ ਲਾਲ ਕੀ, ਬੋਲੋ ਬਾਂਕੇ ਬਿਹਾਰੀ ਲਾਲ ਕੀ ਜੈ, ਬੋਲੋ ਬਾਂਕੇ ਬਿਹਾਰੀ ਲਾਲ ਕੀ। ਸਾਡੇ ਵਿੱਚ ਇੱਕ ਛੋਟੇ ਜਿਹੇ ਕਿਸ਼ਨ ਮੁਰਾਰੀ ਜੀ ਆਏ ਨੇ ਤੇ ਇਹ ਆਪਣੇ ਕਪੂਰ ਸਾਹਿਬ ਦੇ ਪੋਤੇ ਨੇ। ਇਹ ਕਿਆ ਇਹਨਾਂ ਦਾ ਸਰੂਪ ਹੈ, ਵਾਕਈ ਇਹਨਾਂ ਨੇ ਲਿਆ ਕੇ ਨੇ ਇਹਨਾਂ ਨੇ ਇੱਥੇ ਤੇ ਰੰਗ ਰੂਪ ਹੀ ਬਦਲ ਦਿੱਤਾ ਹੈ। ਜੈ ਹੋ, ਜੈ ਹੋ ਬੋਲੇ ਸ਼ੰਕਰ।
ਹਰ ਸਾਲ ਦੀ ਤਰ੍ਹਾਂ ਅੱਜ ਸ਼ੰਕਰ ਧਾਮ ਮੰਦਿਰ ਚੈਰੀਟੇਬਲ ਸੁਸਾਇਟੀ ਵੱਲੋਂ ਆਕਾਸ਼ ਐਵਨਿਊ ਵਿਖੇ ਬਹੁਤ ਧੂਮਧਾਮ ਨਾਲ ਜਨਮਾਸ਼ਟਮੀ ਦਾ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ ਹੈ। ਔਰ ਹਰ ਸਾਲ ਵੇਖਣ 'ਚ ਆਉਂਦਾ ਹੈ ਕਿ ਬੜੀਆਂ ਧਾਰਮਿਕ ਸ਼ਖਸੀਅਤਾਂ ਸ਼ੰਕਰ ਧਾਮ ਸੁਸਾਇਟੀ ਵੱਲੋਂ ਮੰਦਿਰ ਵਿੱਚ ਲਿਆ ਕੇ ਸਾਰੇ ਭਗਤ ਜਨਾਂ ਨੂੰ ਉਹਦਾ ਜਿਹੜਾ ਸ਼ਰਵਣ ਕਰਦੇ ਨੇ, ਉਹਨਾਂ ਦਾ ਭਜਨ ਕੀਰਤਨ ਸ਼ਰਵਣ ਕਰਦੇ ਨੇ। ਉਹਦੇ ਨਾਲ ਅਸੀਂ ਸਭ ਤੋਂ ਪਹਿਲੇ ਵਧਾਈ ਦੇਵਾਂਗੇ ਮੰਦਿਰ ਦੀ ਸਾਰੀ ਸੁਸਾਇਟੀ ਨੂੰ, ਸਪੈਸ਼ਲੀ ਪ੍ਰਧਾਨ ਜੀ ਨੂੰ, ਕਨਵੀਨਰ ਸਾਹਿਬ ਜਿਹੜੇ ਰਕੇਸ਼ ਕਪੂਰ ਜੀ ਨੇ, ਪ੍ਰਧਾਨ ਜੀ ਸ਼ਮਸ਼ੇਰ ਮੀਨਾਸ ਨੇ ਸਾਡੇ, ਔਰ ਚੇਅਰਮੈਨ ਜਿਹੜੇ ਨੇ ਬੀ ਐਲ ਸ਼ਰਮਾ ਜੀ, ਜਿਹੜੇ ਬਹੁਤ ਪੁਰਾਣੇ ਟਾਈਮ ਤੋਂ ਸੇਵਾ ਕਰ ਰਹੇ ਨੇ। ਅਨਿਲ ਸ਼ਰਮਾ ਜੀ ਮੇਰੇ ਵੱਡੇ ਭਰਾ ਨੇ, ਜਿਨ੍ਹਾਂ ਦਾ ਵੀ ਬਹੁਤ ਸਾਰਾ ਯੋਗਦਾਨ ਮੰਦਿਰ ਕਮੇਟੀ ਨੂੰ ਸ਼ੁਰੂ ਤੋਂ ਰਿਹਾ ਹੈ ਔਰ ਆਪਣਾ ਹਮੇਸ਼ਾ ਸਹਿਯੋਗ ਦਿੰਦੇ ਨੇ। ਸਾਰੀ ਸੁਸਾਇਟੀ ਵਧਾਈ ਦੀ ਪਾਤਰ ਹੈ, ਕਿਉਂਕਿ ਜਿੰਨੇ ਵੀ ਵਾਰਡ ਦੇ ਵਿੱਚ ਔਰ ਪੂਰੇ ਨਾਰਥ ਦੇ ਵਿੱਚ ਇਸ ਮੰਦਿਰ ਨੂੰ ਦੇਖਣ ਭਗਤ ਜਨ ਆਉਂਦੇ ਨੇ, ਹਰ ਕੋਈ ਤਾਰੀਫ ਕਰਕੇ ਜਾਂਦਾ ਹੈ ਕਿ ਹਰ ਸਾਲ ਦੀ ਤਰ੍ਹਾਂ ਬੜੇ ਹਰਸ਼ੋ ਉল্ਲਾਸ ਨਾਲ ਜਿਹੜਾ ਕੋਈ ਵੀ ਤਿਉਹਾਰ ਹੋਏ, ਚਾਹੇ ਸ਼ਿਵਰਾਤਰੀ ਦਾ ਹੋਵੇ, ਚਾਹੇ ਜਨਮਾਸ਼ਟਮੀ ਦਾ ਹੋਵੇ, ਔਰ ਕਿਸੇ ਤਰ੍ਹਾਂ ਮਤਲਬ ਹਰ ਵਾਰੀ ਬੜੇ ਹਰਸ਼ੋ ਉল্ਲਾਸ ਨਾਲ, ਬੜੇ ਧੂਮਧਾਮ ਨਾਲ ਤਿਉਹਾਰ ਮਨਾਇਆ ਜਾਂਦਾ ਹੈ। ਬੋਲੋ ਬਾਂਕੇ ਬਿਹਾਰੀ ਲਾਲ ਕੀ ਜੈ।